ਥਾਣਾ ਵੱਲਾ ਏਰੀਆ ਵਿੱਚ ਚੱਲ ਰਿਹਾ ਸੀ ਨਜਾਇਜ਼ ਨਸ਼ਾ ਛਡਾਊ ਕੇਂਦਰ। ਪੁਲਿਸ ਨੇ ਰੇਡ ਮਾਰ ਕੇ ਨਸ਼ਾ ਛਡਾਊ ਚਲਾਉਣ ਵਾਲੇ ਮੁੱਖ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ।
ਹਾਂਜੀ, ਠੀਕ ਹੈ। ਉਹਨਾਂ ਦਾ ਜੇ ਤੁਸੀਂ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਭੇਜਾਂਗੇ ਉੱਥੇ, ਜੇ ਰਹਿਣਾ ਚਾਹੁੰਦੇ ਰਹਿਣਗੇ, ਨਹੀਂ ਤਾਂ ਤੁਹਾਨੂੰ ਸਵੇਰੇ ਬਾਹਰ ਕਰ ਦੇਣਾ। ਠੀਕ ਹੈ। ਠੀਕ ਹੈ। ਜਿਹਨੇ ਇਲਾਜ ਕਰਾਉਣਾ ਵਾ ਉਹ ਤੁਹਾਡੇ ਸਰਕਾਰੀ ਹਸਪਤਾਲੋਂ ਡਾਕਟਰ ਸਾਹਿਬ ਆਏ ਨੇ, ਬੈਠੇ ਨੇ, ਐਂਬੂਲੈਂਸ ਵੀ ਆਈ ਆ ਤੇ ਸਰਕਾਰੀ ਹਸਪਤਾਲ ਜਿਹਨੇ ਇਲਾਜ ਕਰਾਉਣਾ ਚਾਹੁੰਦਾ ਉਹ ਸਰਕਾਰੀ ਹਸਪਤਾਲ ਜਾ ਕੇ ਇਲਾਜ ਕਰਵਾ ਸਕਦਾ, ਮੁਫਤ ਇਲਾਜ ਹੋਣਾ, ਤੁਹਾਡੀ ਸਹਿਮਤੀ ਨਾਲ ਹੋਣਾ। ਕੋਈ ਤੁਹਾਨੂੰ ਕੋਈ ਪ੍ਰੋਬਲਮ ਨਹੀਂ? ਖੁਰਕੀ ਹੋ ਜਾਣਾ, ਖਾਰਸ਼ ਹੋਈ ਪਈ ਹੈ ਸਾਰਿਆਂ ਨੂੰ ਦੀ ਖਾਰਸ਼। ਨਹਾਉਂਦੇ ਨਹੀਂ ਚੰਗੀ ਸਾਬਣ ਸੁਬਣ ਦੇ?
ਸਾਬਣ ਧੁੱਪ ਨਹੀਂ ਲੱਗਦੀ, ਸਾਬਣ ਲਾਈ ਕਰਦਾ।
ਕਿੰਨਾ ਚਿਰ ਹੋ ਗਿਆ ਤੈਨੂੰ ਧੁੱਪ ਲੱਗੀ?
4 ਮਹੀਨੇ।
ਤੈਨੂੰ ਆਪ ਦਾਖਲ ਹੋਇਆ ਘਰ ਦਾ ਕਰਾਇਆ?
ਨਹੀਂ, ਆਪ ਹੀ ਘਰ ਦਾ।
ਹੂੰ।
ਘਰ ਦਾ ਨਹੀਂ ਕਰਾਇਆ, ਆਪ ਹੀ।
ਕਿਹੜਾ ਨਸ਼ਾ ਕਰਦਾ?
ਸਮਾਨ ਦਾ।
ਹੈਂ?
ਸਮਾਨ ਦਾ।
ਹੁਣ ਪੀਤਾ ਸੀ ਨਾ?
ਨਹੀਂ ਨਹੀਂ ਨਹੀਂ, ਹੁਣ ਤਾਂ ਸਹੀ ਹੈ।
ਚਲੋ ਤੁਹਾਨੂੰ ਸਰਕਾਰੀ ਹਸਪਤਾਲ ਜਾ ਕੇ ਕਰਾਉਣੇ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਸਤਿੰਦਰ ਕੁਮਾਰ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਆਡਾ ਜੈਂਤੀਪੁਰ।
ਜੈਂਤੀਪੁਰ ਤੋਂ ਆਏ ਸੀ। ਤੇ ਭਾਈ, ਤੇ ਕਿੱਦਾਂ ਦੀ ਕੰਡੀਸ਼ਨ ਹੈਗੀ ਹੈ ਜਿਸ ਹਸਪਤਾਲ ਦੇ ਵਿੱਚ ਤੁਸੀਂ ਨਸ਼ਾ ਛੁਡਾਊ ਕੇਂਦਰ 'ਚ ਆਏ ਸੀ?
ਹਾਂਜੀ।
ਕਿੱਦਾਂ ਦਾ ਹੈਗਾ ਸੀ, ਕੀ ਮਿਲਦਾ ਸੀ ਤੁਹਾਨੂੰ? ਕੋਈ ਮੈਡੀਸਿਨ ਮਿਲਦੀ ਸੀ, ਡਾਕਟਰ ਆਉਂਦਾ ਸੀ ਚੈੱਕਅਪ ਕਰਨ ਲਈ?
ਨਹੀਂ, ਡਾਕਟਰ ਸਾਹਿਬ ਨਹੀਂ ਆਉਂਦੇ ਸੀ, ਬਾਕੀ ਮੈਡੀਸਨ ਆਪ ਹੀ ਦਿੰਦੇ, ਟ੍ਰੀਟਮੈਂਟ ਸਾਰਾ ਆਪ ਹੀ ਕਰਦੇ ਸੀ।
ਕੋਈ ਡਾਕਟਰ ਆ ਕੇ ਟਰੀਟ ਕਰਦਾ ਸੀ?
ਨਹੀਂ।
ਕਮਰੇ ਤੋਂ ਬਾਹਰ ਨਿਕਲੇ ਕਿੰਨਾ ਟਾਈਮ ਹੋ ਗਿਆ?
4 ਮਹੀਨੇ।
ਕਮਰੇ ਚੋਂ ਨਹੀਂ ਬਾਹਰ, ਇੱਕ ਕਮਰੇ ਦੇ ਵਿੱਚ ਬੰਦ ਹੈ?
ਹਾਂਜੀ।
ਸਿਰਫ ਇੱਕੋ ਹਾਲ ਹੈਗਾ ਜਾਂ ਵੱਖਰਾ ਵੱਖਰਾ ਕਮਰਾ ਸਾਰਿਆਂ ਨੂੰ ਮਿਲਿਆ?
ਨਹੀਂ ਜੀ, ਇਹੋ ਹੀ ਸਾਰੇ ਇੱਕੋ ਜਗ੍ਹਾ ਰਹਿੰਦੇ।
ਇੱਕੋ ਹਾਲ ਦੇ ਵਿੱਚ ਸਾਰਿਆਂ ਨੂੰ ਰੱਖਿਆ ਹੋਇਆ?
ਹਾਂਜੀ।
ਕੋਈ MBBS doctor ਆ ਕੇ, ਕੋਈ ਸਰਕਾਰੀ ਡਾਕਟਰ ਆ ਕੇ ਕਿਸੇ ਨੇ ਕੋਈ ਟਰੀਟ ਕੀਤਾ ਹੋਵੇ ਤੁਹਾਨੂੰ ਕਦੇ?
ਨਹੀਂ।
ਕਦੇ ਨਹੀਂ ਕੀਤਾ?
ਨਹੀਂ।
ਘਰ ਮਾਰਦੇ ਤੁਹਾਨੂੰ ਹੁਣ? ਮਾਰਦੇ ਕੁੱਟਦੇ ਸੀ?
ਉਹ ਨਹੀਂ, ਉਹ ਨਹੀਂ ਕੋਈ ਗੱਲਬਾਤ।
ਨਹੀਂ, ਦੱਸੋ ਭਾਜੀ।
ਨਹੀਂ ਨਹੀਂ ਨਹੀਂ, ਮਾਰ ਕੁਟਾਈ ਨਹੀਂ ਹੁੰਦੀ।
ਮਾਰ ਕੁਟਾਈ ਕੋਈ ਨਹੀਂ?
ਨਹੀਂ ਨਹੀਂ।
ਮੈਡੀਸਨ ਕਿੰਨੇ ਟਾਈਮ ਦਿੰਦੇ ਸੀ?
ਮੈਡੀਸਨ ਉਹ ਸਿਰਫ 4-5 ਦਿਨ ਹੀ ਖਾਧੀ ਆਪਾਂ ਜਦੋਂ ਆਏ ਆ ਸੈਂਟਰ, ਉਸ ਤੋਂ ਬਾਅਦ ਬੰਦ ਕਰਤੀ। ਹੁਣ 4 ਮਹੀਨੇ ਹੋ ਗਏ, ਸਰੀਰ ਸੈੱਟ ਪੂਰਾ ਕਲੀਨ ਹੈ ਹੁਣ ਸਰੀਰ।
ਮਾਂ ਪਿਓ ਨੂੰ?
ਹਾਂਜੀ।
ਮਾਂ, ਹਾਂਜੀ।
ਪਰਿਵਾਰ ਨੂੰ ਮਿਲਣ ਦਿੰਦੇ ਸੀ ਕਿ ਨਹੀਂ?
ਪਰਿਵਾਰ ਆਉਂਦੇ ਸੀ, ਘਰ ਦੇ ਇੱਥੇ ਮਿਲ ਕੇ ਜਾਂਦੇ ਰਹੇ ਆ।
ਕਿੰਨੀ ਕਿੰਨੀ ਕੁ ਵਾਰੀ ਆਏ ਆ?
ਹਫ਼ਤੇ ਆ ਹੀ ਜਾਂਦੇ ਇੱਕ ਦੋ ਵਾਰੀ, ਇੱਕ ਦੋ ਵਾਰੀ ਹਫ਼ਤੇ 'ਚ।
ਨਹੀਂ, ਇਹ ਤੁਸੀਂ ਕਹਿੰਦੇ ਨਹੀਂ ਮਿਲਦੇ, ਦੱਸੋ।
ਜੀ ਸਰ, ਜਿਹੜੀ ਅੱਜ ਰੇਡ ਕੀਤੀ ਗਈ ਹੈ ਨਿਊ ਫੋਕਲ ਪੁਆਇੰਟ ਦੇ ਵਿੱਚ, ਉੱਥੇ ਕੀ ਚੱਲ ਕੀ ਰਿਹਾ ਸੀ?
ਇੱਥੇ ਸਾਨੂੰ ਖੁਫੀਆ ਇਤਲਾਹ ਮਿਲੀ ਸੀਗੀ ਵੀ ਨਿਊ ਫੋਕਲ ਪੁਆਇੰਟ ਅੰਮ੍ਰਿਤਸਰ ਦੇ ਵਿੱਚ ਇੱਕ ਅਰਸ਼ਦੀਪ ਸਿੰਘ ਤੇ ਵਿਸ਼ਾਲ ਸਿੰਘ, ਇਹ ਦੋਵਾਂ ਨੇ ਰਲ ਕੇ ਤੇ ਇੱਕ ਨਸ਼ਾ ਛਡਾਊ ਕੇਂਦਰ ਚਲਾ ਰਹੇ ਨੇ। ਪਰ ਇਹਨਾਂ ਨੇ ਨਸ਼ਾ ਛਡਾਊ ਕੇਂਦਰ ਜਿਹੜਾ ਚਲਾ ਰਹੇ ਨੇ, ਸਰਕਾਰ ਕੋਲ ਕੋਈ ਮਨਜ਼ੂਰੀ ਨਹੀਂ, ਨਾ ਕੋਈ ਇੱਥੇ ਸੈਂਟਰ 'ਚ ਜਿੱਥੇ ਚਲਾ ਰਹੇ ਉੱਥੇ ਕੋਈ ਬੋਰਡ ਲੱਗਾ। ਤੇ ਇੱਥੇ ਹੀ ਰੇਡ ਕੀਤਾ ਤੇ ਇੱਥੇ ਦੋ ਜਿਹੜੇ ਚਲਾ ਰਹੇ ਨੇ ਉਹ ਤੇ 15 ਜਿਹੜੇ ਨਸ਼ਾ ਛਡਾਉਣ ਵਾਸਤੇ ਇੱਥੇ ਇਹਨਾਂ ਦਾਖਲ ਕਰਵਾਏ ਨੇ, ਉਹ ਅਸੀਂ ਬਰਾਮਦ ਕੀਤੇ ਨੇ ਤੇ ਕੇਸ ਰਜਿਸਟਰਡ ਕਰਕੇ ਤੇ ਅਗਲੀ ਤਫਤੀਸ਼ ਅਮਲ ਵਿੱਚ ਲਿਆ ਰਹੇ ਹਾਂ।
ਕਿਸ ਤਰ੍ਹਾਂ ਦੀ ਕੰਡੀਸ਼ਨ ਹੈਗੀ ਜਿਹੜੇ ਪੇਸ਼ੈਂਟ ਇਹਨਾਂ ਨੇ ਰੱਖੇ ਹੋਏ ਸੀ ਅੰਦਰ?
ਇਹ ਜੀ ਕੰਡੀਸ਼ਨ ਇਹਦੀ ਮਾੜੀ ਆ ਜੀ, ਇੱਕੋ ਹੀ ਕਮਰਾ, ਥੋੜ੍ਹਾ ਜਿਹਾ ਵੱਡਾ ਹਾਲ ਆ ਤੇ ਉਹਦੇ ਵਿੱਚ 15 ਜਣੇ ਆ ਤੇ ਨਾਲ ਹੀ ਉੱਥੇ ਬਾਥਰੂਮ ਅਟੈਚ ਨੇ, ਇੱਕੋ ਹੀ ਬਾਥਰੂਮ ਆ ਤੇ 15 ਜਣੇ ਰਹਿ ਰਹੇ ਨੇ ਤੇ ਉਹਨਾਂ ਨੂੰ ਵੈਸੇ ਵੀ ਖੁਰਕ ਵਗੈਰਾ ਪਈ ਹੋਈ ਆ ਤੇ 3-4 ਮਹੀਨੇ ਤੋਂ ਕਈ ਰਹਿ ਰਹੇ ਨੇ ਜਿਨ੍ਹਾਂ ਨੇ ਅਜੇ ਤੱਕ ਸੂਰਜ ਵੀ ਨਹੀਂ ਵੇਖਿਆ, ਨਾ ਸੂਰਜ ਵੇਖਿਆ, ਨਾ ਧੁੱਪ ਵੇਖੀ, ਨਾ ਬਾਹਰ ਦੀ ਹਵਾ ਵੀ ਲਈ ਆ। ਉਹ 3-4 ਮਹੀਨੇ ਤੋਂ ਅੰਦਰ ਹੀ ਬੈਠੇ ਨੇ ਤੇ ਅੰਦਰ ਹੀ ਉਹਨਾਂ ਦਾ ਟਰੀਟਮੈਂਟ ਕਰ ਰਹੇ ਨੇ। ਇਹਨਾਂ ਕੋਲ ਨਾ ਤੇ ਡਾਕਟਰ ਆ, ਨਾ ਇਹ ਦੱਸ ਹੀ ਸਕੇ ਨੇ ਤੇ ਇਹ ਜਿਹੜਾ ਇਹਨਾਂ ਨਾਲ ਬਹੁਤ ਧੱਕਾ ਹੋ ਰਿਹਾ ਵਾ। ਇੱਕ ਨਸ਼ਾ ਛਡਾਊ ਦੇ ਕੇਂਦਰ ਦੇ ਨਾਂ ਦੇ ਉੱਤੇ ਇਹਨਾਂ ਕੋਲ ਪੈਸੇ ਬਟੋਰ ਰਹੇ ਨੇ ਤੇ ਪੈਸਿਆਂ ਦੀ ਖਾਤਰ ਹੀ ਇਹ ਸਭ ਕੁਝ ਕਰ ਰਹੇ।
ਸਰ, ਇੱਕ ਫੈਕਟਰੀ ਏਰੀਆ ਹੈਗਾ New Focal Point, industry area ਪੈ ਜਾਂਦਾ ਵਾ, ਸਾਰੇ ਹਰ ਪਾਸੇ ਫੈਕਟਰੀ ਹੈਗੀ। ਫੈਕਟਰੀਆਂ ਦੇ ਵਿੱਚ ਇਹਨਾਂ ਨੇ ਜਗ੍ਹਾ ਨੂੰ ਲੁਕਾ ਕੇ ਇਲੀਗਲ ਤਰੀਕੇ ਦੇ ਨਾਲ ਹੀ ਕਰ ਰਹੇ।
ਇੱਥੇ ਦੀ ਫੈਕਟਰੀ ਆ ਨਹੀਂ, ਤਕਰੀਬਨ ਸਾਰੀਆਂ ਫੈਕਟਰੀਆਂ ਨੇ। ਇਹਨਾਂ ਨੇ ਨਾ ਉੱਪਰ ਇੱਕ ਜਗ੍ਹਾ ਲਈ ਪਈ ਆ, ਉਹ ਸਵੇਰੇ ਤਸਦੀਕ ਕਰਾਂਗੇ ਉਹਨਾਂ ਨੂੰ ਵੀ ਇਹਨਾਂ ਨੇ ਕਿਸ ਤਰ੍ਹਾਂ ਲਈ ਆ। ਪਰ ਇਹ ਜਿਹੜਾ ਨਸ਼ਾ ਛਡਾਊ ਕੇਂਦਰ ਆ, ਇਹ ਬਿਨਾਂ ਮਨਜ਼ੂਰੀ ਤੋਂ ਚੱਲ ਰਿਹਾ ਜੀ।
ਤੇ ਜਗ੍ਹਾ ਇਹਨਾਂ ਦੀ ਆਪਣੀ ਹੀ ਜਾਂ ਇਹਨਾਂ ਨੇ ਕਿਰਾਏ ਤੇ?
ਨਹੀਂ ਜੀ, ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨੇ ਕਿਰਾਏ ਤੇ ਲਈ ਹੈ ਜੀ।
ਠੀਕ ਹੈ।
ਸਰ, ਕੋਈ ਮੈਡੀਸਨ ਵਗੈਰਾ ਵੀ ਦਿੰਦੇ ਸੀ ਜਾਂ ਕੀ?
ਮੈਡੀਸਨ ਦਿੰਦੇ ਸੀ ਤੇ ਉਹ ਵੀ ਬਿਨਾਂ ਡਾਕਟਰ ਤੋਂ ਦਿੰਦੇ ਸੀਗੇ, ਆਪ ਹੀ ਮੈਡੀਸਨ ਦਿੰਦੇ ਸੀਗੇ। ਉਹ ਵੀ ਮਾੜੀ ਮੋਟੀ ਕੋਈ ਬੁਖਾਰ ਦੀ ਆ ਜਾਂ ਕੋਈ ਖਾਰਸ਼ ਦੀ ਆ, ਬਾਕੀ ਹੋਰ ਇਹਨਾਂ ਕੋਲ ਦਵਾਈਆਂ ਕੋਈ ਨਹੀਂ।
ਸਰ, ਇਹਨਾਂ ਨੇ ਦੱਸਿਆ ਕਿ ਕਿੰਨੀ ਦੇਰ ਤੋਂ ਚਲਾ ਰਹੇ ਸੀ ਇਹ?
ਕਰੀਬ 1 ਸਾਲ ਤੋਂ ਚਲਾ ਰਹੇ ਜੀ, ਕਰੀਬ 1 ਸਾਲ ਸੈਂਟਰ ਚਲਾ ਰਹੇ ਜੀ। ਹਾਂਜੀ।
ਜਿਹੜਾ ਕਿ ਕਾਨੂੰਨੀ ਕਾਰਵਾਈ?
ਬਿਲਕੁਲ ਜੀ, ਜਿਹੜੇ ਵੀ ਦੋਸ਼ੀ ਪਾਏ ਗਏ ਉਹਨਾਂ ਦੇ ਮੁਤਾਬਕ ਕਾਨੂੰਨ ਦੇ ਕਾਰਵਾਈ ਕੀਤੀ ਜਾਵੇ।